ਜੰਡਿਆਲਾ ਗੁਰੂ ਨੇੜੇ ਪਿੰਡ ਗੋਨਿਆਲ ਵਿਖੇ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਆਪ ਪਾਰਟੀ ਦੇ ਵਰਕਰ ਦੇ ਘਰ ਦੇ ਬਾਹਰ ਗੇਟ ਦੇ ਉੱਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਇਹਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਮੌਕੇ ਤੇ ਪਹੁੰਚੀ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਇਸ ਸਾਰੀ ਘਟਨਾ ਦੀਆਂ ਤਸਵੀਰਾਂ ਲੱਗੇ ਕੈਮਰੇ ਦੇ ਵਿੱਚ ਕੈਦ ਵੀ ਹੋਈਆਂ ਨੇ। ਤਾਂ ਸੁਣਦੇ ਆ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ ਕਿ ਆਖਰ ਕਿਸ ਗੱਲ ਨੂੰ ਲੈ ਕੇ ਜਿਹੜੀ ਕਿ ਇਹ ਗੋਲੀਆਂ ਚਲਾਈਆਂ ਗਈਆਂ।
ਇਹ ਅੰਮ੍ਰਿਤਪਾਲ ਸਿੰਘ ਆ, ਪੁੱਤਰ ਅ, ਹਰਜਿੰਦਰ ਸਿੰਘ, ਇਹਦੇ ਘਰ ਦੇ ਗੇਟ ਦੇ ਵਿੱਚ ਗੋਲੀਆਂ ਮਾਰ ਕੇ ਗਏ ਆ। ਬਾਕੀ ਹੁਣ ਅਸੀਂ ਮੌਕੇ ਤੇ ਆਏ ਆ, ਕਰ ਰਹੇ ਹਾਂ ਤਫਤੀਸ਼।
ਕਿੰਨੇ ਨੌਜਵਾਨ ਸੀ ਤੇ ਕਿੰਨੀਆਂ ਗੋਲੀਆਂ ਚੱਲੀਆਂ?
ਦੋ ਬੰਦੇ ਦੱਸਦੇ ਆ, ਦੋ ਇੱਧਰ ਆਏ ਆ, ਦੋ ਅਗਲੇ ਪਾਸੇ ਗਏ ਆ, ਜੋ ਸੀਸੀਟੀਵੀ ਕੈਮਰੇ ਚੋਂ ਚਾਰ ਬੰਦੇ ਅਜੇ ਫਿਲਹਾਲ ਪਤਾ ਲੱਗਿਆ ਔਰ ਮੋਸਟਲੀ ਵੱਧ ਵੀ ਹੋ ਸਕਦੇ ਆ।
ਕੋਈ ਫੋਨ ਕਾਲ, ਧਮਕੀ ਜਾਂ ਫਿਰ ਕੋਈ ਪੁਰਾਣੀ ਰੰਜਿਸ਼?
ਨਹੀਂ, ਅਜੇ ਤੱਕ ਤਾਂ ਹੁਣ ਇਨਵੈਸਟੀਗੇਟ ਕਰਦੇ ਆ, ਫੇਰ ਪਤਾ ਲੱਗੂ।
ਖੈਰ, ਦੇਖਿਆ ਜਾਵੇ ਤਾਂ ਲਗਾਤਾਰ ਕ੍ਰਾਈਮ ਦੀਆਂ ਵਾਰਦਾਤਾਂ ਵਿੱਚ ਵੀ ਇਜ਼ਾਫਾ ਹੁੰਦਾ ਜਾ ਰਿਹਾ, ਤਾਂ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਜਾਂਦੀ ਹੈ। Bureau report, star news.